ਪਰਾਲੀ ਵਾਲੇ ਮੁੱਦੇ ਤੇ ਅਸੀਂ ਸਰਕਾਰ ਨੂੰ, ਖੇਤੀਬਾੜੀ ਮਹਿਕਮਾ ਆਪਣਾ ਹੈਗਾ, ਅਸੀਂ ਉਹਨਾਂ ਨੂੰ ਵਾਰ-ਵਾਰ ਕਿਹਾ ਵੀ ਸਾਨੂੰ ਯਾਰ ਤੁਸੀਂ ਇੱਕ ਕਿੱਲਾ ਵਿਹਲਾ ਕਰਕੇ ਦੇ ਦਿਓ ਵੀ ਇਸ ਢੰਗ ਦੇ ਨਾਲ ਇਹ ਕਿੱਲਾ ਵਿਹਲਾ ਹੋ ਗਿਆ। ਤੁਸੀਂ ਜਿਸ ਢੰਗ ਨਾਲ ਕਿੱਲਾ ਵਿਹਲਾ ਕਰ ਦੋਗੇ, ਅਸੀਂ ਉਸ ਢੰਗ ਦੇ ਨਾਲ ਆਪਣੀ ਪਰਾਲੀ ਦਾ ਜਿਹੜਾ ਹੱਲ ਕਰ ਲਾਂਗੇ। ਹੁਣ ਵਿਹਲਾ ਉਹ ਕਰ ਨਹੀਂ ਸਕਦੇ, ਹੱਲ ਉਹਦਾ ਹੁੰਦਾ ਨਹੀਂ। ਫਿਰ ਆ ਗਈ ਮਸ਼ੀਨਰੀ ਦੀ ਗੱਲ। ਹੁਣ ਮਸ਼ੀਨਰੀ ਆ ਜਿਹੜੀ ਲਗਭਗ ਆਪਣੇ ਕਿੰਨੇ ਨੇ ਆਪਣੇ ਸੰਦ ਬਈ, ਤਾਂ ਸਰਚ ਕੀਤਾ ਹੈ ਕਿੰਨੇ ਨੇ ਸੰਦ। ਜੇ ਬਠਿੰਡੇ ਦੀ ਗੱਲ ਕਰੀਏ ਆਪਾਂ, ਬਠਿੰਡੇ ਜ਼ਿਲ੍ਹੇ ਦੇ ਵਿੱਚ ਮੇਰਾ ਖਿਆਲ ਹੈ ਵੀ ਚਾਰ ਹਜ਼ਾਰ ਸੰਦ ਨੇਗੇ ਜਿਹੜੇ ਬਗੈਰ ਜਿਹੜਾ ਸਾਡਾ ਗੱਠਾਂ ਬਣਾਉਣ ਵਾਲੀ ਜਿਹੜੀ ਮਸ਼ੀਨ ਹੈ ਉਹ ਤੋਂ ਇਲਾਵਾ। ਹੁਣ ਜੇ ਆਪਾਂ ਹੈਪੀ ਸੀਡਰ ਦੀ ਗੱਲ ਕਰੀਏ ਜਾਂ ਰੀਪਰ ਦੀ ਗੱਲ ਕਰੀਏ ਜਾਂ ਚੌਪਰ ਦੀ ਗੱਲ ਕਰੀਏ, ਤਾਂ ਆਪਾਂ ਸਾਰਿਆਂ ਨੇ ਦੇਖਿਆ ਵੀ ਜਦੋਂ ਉਹ ਜਿਹੜੀ ਪਰਾਲੀ ਆ ਨਹੀਂ ਅੱਗ ਲਾਈ ਤੇ ਉਹਨੂੰ ਨੱਪਿਆ, ਨੱਪ ਕੇ ਆਪਾਂ ਕਣਕ ਬੀਜਤੀ, ਤੇ ਉਹ ਬਹੁਤ ਸਾਰੇ ਖੇਤਾਂ ਦੇ ਵਿੱਚ ਉਹ ਕਣਕ ਹੈ ਜਿਹੜੀ, ਜਿਹੜਾ ਸਾਡਾ ਬੂਝਾ ਹੈ ਜਿਹੜਾ ਸਾਡਾ ਝੋਨੇ ਦਾ, ਝੋਨੇ ਦੇ ਬੂਝੇ ਦੇ ਜਿਹੜੀ ਜੜ ਹੈ, ਜੜ ਦੇ ਵਿੱਚ ਉਹ ਜਿਹੜਾ ਜੀ ਹੈ ਉਹ ਰਹਿ ਜਾਂਦਾ ਹੈਗਾ ਜੇ ਨਾ ਲਾਈਏ ਅੱਗ। ਉਹ ਜਦੋਂ ਕਣਕ ਬੀਜ ਗਈ, ਉਹ ਜੀ ਹੈ ਜਿਹੜਾ ਉਹ ਖੁਰਾਕ ਲੈਣੀ ਸ਼ੁਰੂ ਕਰ ਦਿੰਦਾ ਹੈ, ਤੇ ਜਦੋਂ ਸਾਡੀ ਕਣਕ ਹੈਗੀ ਹਰੀ ਹੋ ਗਈ ਤੇ ਉਹ ਕਣਕ ਉਗਲਣੀ ਸ਼ੁਰੂ ਹੋ ਜਾਂਦੀ ਹੈ, ਹੁੰਦੀ ਹੈ ਨਾ। ਜਦੋਂ ਉਗਲਣੀ ਸ਼ੁਰੂ ਹੋ ਜਾਂਦੀ ਹੈ ਤਾਂ ਆਪਾਂ ਜਾਂਦੇ ਹਾਂ ਮਹਿਕਮੇ ਕੋਲੋਂ ਵੀ ਭਾਈ ਯਾਰ ਸਾਡੀ ਤਾਂ ਕਣਕ ਹਲੇ ਪਾਣੀ ਨਹੀਂ ਲਾਇਆ ਤੇ ਕਣਕ ਸਾਡੀ ਮਤਲਬ ਦੋਗੀਆਂ ਪੈ ਗਈ। ਤੇ ਮਹਿਕਮਾ ਫਿਰ ਖੇਤ ਜਾ ਕੇ ਉਹ ਕਹਿੰਦਾ ਵੀ ਯਾਰ ਇਹ ਤਾਂ ਜਿਹੜਾ ਤੁਹਾਡੀ ਪਰਾਲੀ ਨੱਪੀ ਹੈ, ਪਰਾਲੀ ਨੱਪਣ ਦਾ ਕਾਰਨ ਇਹ ਤੁਹਾਡੀ ਕਣਕ ਹੈ ਜਿਹੜੀ, ਜਿਹੜਾ ਜਾਨਵਰ ਹੈ ਉਹ ਮਰਿਆ ਨਹੀਂ, ਤੇ ਇਸ ਕਰਕੇ ਤੁਹਾਡੀ ਕਣਕ ਹੈ ਜਿਹੜੀ ਖਰਾਬ ਹੋ ਗਈ। ਤਾਂ ਉਹ ਸਾਡੇ ਜਿਹੜਾ ਭਾਵੇਂ ਉਹ ਹੈਪੀ ਸੀਡਰ ਹੈ, ਭਾਵੇਂ ਉਹ ਰੂਟਾਵੀਟਰ ਹੈ, ਭਾਵੇਂ ਉਹ ਚੌਪਰ ਹੈ, ਜਿਹੜੇ ਵੀ ਉਹ ਸੰਦ ਹੈ ਉਹ ਸਾਡੇ ਨਕਾਰਾ ਹੋ ਗਏ। ਜੇਕਰ ਕਿਸੇ ਕੋਲੇ ਹੈ ਵੀ ਤਾਂ ਉਹ ਆਪਦੇ ਘਰੇ ਅੰਦਰ ਲਾਇਆ ਪਿਆ, ਕਿਸੇ ਨੂੰ ਨਹੀਂ ਦਿੰਦਾ। ਕੋਈ ਦਿੰਦਾ ਕੋਈ ਕਿਸੇ ਨੂੰ? ਜੇ ਮੰਨ ਲਓ ਹੈ ਵੀ ਤਾਂ ਉਹ ਅੰਦਰ ਲਾਇਆ ਪਿਆ ਨਾ, ਆਪਦੀ ਚਾਰ ਕਿੱਲੇ, ਆਪਦੀ ਦਸ ਕਿੱਲੇ, ਆਪਦੀ ਪੰਜਾਹ ਕਿੱਲੇ ਆਪਦੀ ਵੇਚ ਕੇ ਉਹਨੇ ਆਪਦਾ ਮਤਲਬ ਉਹਨੂੰ ਸੰਭਾਲ ਦੇਣਾ, ਹੋਰ ਤਾਂ ਉਹ ਕਿਸੇ ਨੂੰ ਦਿੰਦਾ ਨਹੀਂ। ਤੇ ਉਹਦਾ ਫਿਰ ਆਮ ਲੋਕਾਂ ਨੂੰ ਤਾਂ ਫਾਇਦਾ ਕੋਈ ਨਹੀਂ ਨਾ ਹੈ। ਫਾਇਦਾ ਭਾਈ ਆਮ ਲੋਕਾਂ ਨੂੰ? ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ। ਹੁਣ ਆ ਗਈ ਸਾਡੀ ਗੱਲ ਕਿ ਜਿਹੜੀਆਂ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਨੇਗੀਆਂ, ਹੁਣ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਦੀਆਂ ਸਾਡੇ ਸਧਾਰਨ ਜ਼ਿਮੀਂਦਾਰ ਹੈ ਜਿਹੜਾ ਪੰਜ ਚਾਰ ਕਿੱਲੇ ਵਾਲਾ ਉਹਨੂੰ ਲੈ ਨਹੀਂ ਸਕਦਾ, ਕਿਉਂਕਿ ਬੱਤੀ ਤੇਤੀ ਲੱਖ ਰੁਪਇਆ ਉਹ ਤੇ ਸਾਰੇ ਜੁਗਾੜ ਤੇ ਲੱਗਣਾ ਹੈਗਾ।
ਤਾਂ ਉਹ ਜਿਹੜੇ ਸੌਖੇ ਘਰ ਨੇਗੇ, ਜਿਹੜੇ ਤਕੜੇ ਬੰਦੇ ਨੇਗੇ, ਤਕੜੇ ਪਰਿਵਾਰ ਨੇ ਜਿਹੜੇ, ਉਹਨਾਂ ਨੇ ਮਸ਼ੀਨਾਂ ਲਈਆਂ ਨੇ, ਜਿਨ੍ਹਾਂ ਚੋਂ ਬਹੁਤ ਸਾਰੇ ਬੰਦਿਆਂ ਨੇ ਸਾਡੀਆਂ ਮਸ਼ੀਨਾਂ ਦਿਖਾ ਕੇ ਆਪਣੀ ਸਬਸਿਡੀ ਲੈ ਲਈ ਹੈ ਤੇ ਉਹ ਮਸ਼ੀਨ ਹੈ ਨਹੀਂ। ਸਬਸਿਡੀ ਲੈ ਲਈ, ਮਸ਼ੀਨ ਹੈ ਨਹੀਂ। ਆਪਣੇ ਆ ਘੁੰਮਣ ਨਾਲ ਆਪਣੇ ਕੋਲੇ ਨਾ ਪਿੰਡ, ਉੱਥੇ ਬਕਾਇਦਾ ਸੱਤ ਮਸ਼ੀਨਾਂ ਸਾਡੇ ਰਿਕਾਰਡ 'ਚ ਨੇ, ਪਰ ਉਹ ਤਿੰਨ ਮਸ਼ੀਨਾਂ, ਚਾਰ ਹੈ ਨਹੀਂ। ਤਾਂ ਜੇਕਰ ਉਹ ਮਸ਼ੀਨਾਂ ਸਾਡੇ ਪੂਰੀਆਂ ਨਹੀਂ ਆਉਂਦੀਆਂ ਤਾਂ ਫਿਰ ਜਿਹੜਾ ਜ਼ਿਮੀਂਦਾਰ ਹੈ, ਜਿਹਨੇ ਪਰਾਲੀ ਦਾ ਸੰਭਾਲੀ ਕਰਕੇ ਤੇ ਮੂਹਰੇ ਕਣਕ ਬੀਜਣੀ ਹੈ, ਉਹ ਜਾਊ ਕਿੱਥੇ? ਉਹਦੇ ਕੋਲ ਤਾਂ ਕੋਈ ਹੱਲ ਨਹੀਂ ਨਾ, ਉਹਨੇ ਸਿਰਫ ਅੱਗ ਲਾਉਣੀ ਹੈ। ਅੱਗ ਲਾਉਣ ਤੇ ਸਰਕਾਰ, ਜਿਹੜਾ ਸਰਕਾਰ ਨੂੰ ਕੋਰਟਾਂ ਨੇ ਜਾਂ ਜਿਹਨੇ ਪਰਾਲੀ ਦਾ ਹੱਲ ਕੱਢਣ ਵਾਸਤੇ ਕਾਨੂੰਨ ਬਣਾਇਆ, ਤਾਂ ਉਹਨਾਂ ਦੀ ਗੱਲ ਤੇ ਸਰਕਾਰ ਨੇ ਮੋਹਰ ਨਹੀਂ ਲਾਈ, ਉਹਨਾਂ ਦੀ ਗੱਲ ਸਰਕਾਰ ਨੇ ਮੰਨੀ ਨਹੀਂ ਤੇ ਕਿਸਾਨ ਦੇ ਉੱਤੇ ਆ ਕੇ ਕੁਹਾੜਾ ਚਲਾਤਾ। ਹੁਣ ਉਹਨਾਂ ਜਿਹੜੀ ਪ੍ਰਦੂਸ਼ਣ ਬੋਰਡ ਹੈ, ਜਿਹਨੂੰ ਆਪਾਂ ਕਹਿੰਦੇ ਗ੍ਰੀਨ ਟ੍ਰਿਬਿਊਨਲ, ਇੱਕ ਮਤਲਬ ਵੱਖਰਾ ਇਹਨਾਂ ਤੋਂ ਸਾਰਿਆਂ ਤੋਂ ਮਹਿਕ ਹੈਗਾ, ਉਹਨੇ ਜਦੋਂ ਇਹ ਮਤਲਬ ਪ੍ਰਦੂਸ਼ਣ ਵਾਲੀ ਗੱਲ ਲਿਆਂਦੀ ਹੈ ਤਾਂ ਉਸਨੇ ਬਕਾਇਦਾ ਲਿਖਤੀ ਸਰਕਾਰ ਨੂੰ ਹਦਾਇਤ ਕੀਤੀ ਹੋਈ ਹੈ ਕਿ ਜਿਹੜਾ ਪੰਜ ਕਿੱਲਿਆਂ ਤੋਂ ਛੋਟਾ ਕਿਸਾਨ ਹੈ, ਪੰਜ ਕਿੱਲਿਆਂ ਤੱਕ ਜਿਹੜਾ ਕਿਸਾਨ ਹੈ, ਤਾਂ ਉਹਨੂੰ ਸਰਕਾਰ ਬਕਾਇਦਾ ਸਾਰੀ ਮਸ਼ੀਨਰੀ ਮੁਹੱਈਆ ਕਰਾਵੇ ਤੇ ਪਰਾਲੀ ਦਾ ਹੱਲ ਕਰਕੇ ਦੇਵੇ। ਜਿਹੜਾ ਉਦੋਂ ਵੱਡਾ ਕਿਸਾਨ ਹੈ ਤਾਂ ਉਹਨੂੰ ਘੱਟੋ ਘੱਟ ਜੇ ਪੰਦਰਾਂ ਕਿੱਲਿਆਂ ਵਾਲਾ ਕਿਸਾਨ ਹੈ ਤਾਂ ਉਹਨੂੰ ਜਿਹੜਾ ਉਹਦੀ ਪਰਾਲੀ ਚੱਕਣ ਦਾ ਜਿੰਨਾ ਉਹਦਾ ਖਰਚਾ ਆਉਂਦਾ, ਉਹਨੂੰ ਸਰਕਾਰ ਖਰਚਾ ਦੇਵੇ। ਸਰਕਾਰ ਨੇ ਲਾਗੂ ਨਹੀਂ ਕਰਿਆ। ਫੇਰ ਆਉਂਦੀ ਆ ਗੱਲ ਕਿ ਬਕਾਇਦਾ ਕੋਰਟ ਦੇ ਵਿੱਚ ਕੇਸ ਗਿਆ, ਭਾਵੇਂ ਆਪਾਂ ਨਹੀਂ ਪਾਰਟੀ ਬਣੇ, ਕੋਰਟ 'ਚ ਕੇਸ ਗਿਆ, ਕੋਰਟ ਦੇ ਵਿੱਚੋਂ ਬਕਾਇਦਾ ਜਿਹੜਾ ਕੋਰਟ ਨੇ ਹਦਾਇਤ ਕੀਤੀ ਹੈ, ਉਸ ਹਦਾਇਤ ਦੇ ਉੱਤੇ ਕੋਰਟ ਨੇ ਕਿਹਾ ਵੀ ਇੱਕ ਕੁਆਟਲ ਮਗਰ ਕਿਸਾਨ ਨੂੰ ਇੱਕ ਸੌ ਰੁਪਿਆ ਪੰਜਾਬ ਸਰਕਾਰ ਦੇਵੇ, ਫਿਰ ਉਹ ਕਿਸਾਨ ਆਪਣੀ ਪਰਾਲੀ ਦਾ ਜਿਹੜਾ ਹੱਲ ਕਰ ਸਕਦਾ ਹੈ। ਇਹਦੇ ਵਿਚਾਲੇ ਇਹ ਵੀ ਮੰਨ ਜਾਣੀ ਜਿਹੜੀ ਮੱਦ ਹੈਗੀ ਸਰਕਾਰ ਨੇ ਲਾਗੂ ਨਹੀਂ ਕਰੀ। ਇਹਦੇ ਵਿਚਾਲੇ ਫੇਰ ਸਰਕਾਰ ਨੇ ਇੱਕ ਫੈਸਲਾ ਲਿਆਂਦਾ। ਉਹ ਫੈਸਲਾ ਜਿਹੜਾ ਸੀਗਾ ਕਿ ਇੱਕ ਏਕੜ ਮਗਰ ਪੰਜਾਬ ਸਰਕਾਰ ਪੱਚੀ ਸੌ ਰੁਪਇਆ ਦੇਊਗੀ, ਪੰਦਰਾਂ ਸੌ ਪੰਜਾਬ ਸਰਕਾਰ ਦੇਊਗੀ, ਹਜ਼ਾਰ ਰੁਪਇਆ ਕੇਂਦਰ ਸਰਕਾਰ ਦੇਊਗੀ।
ਤੇ ਕਿਸਾਨ ਜਿਹੜਾ ਨਹੀਂ ਪਰਾਲੀ ਚੱਕੂਗਾ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਨਾ ਤਾਂ ਇਹ ਤਿੰਨੇ ਗੱਲਾਂ ਆਪਣੀਆਂ ਆਪਣੇ ਦੇ ਹੱਕ ਦੇ ਵਿੱਚ ਆਈਆਂ, ਤਿੰਨੇ ਗੱਲਾਂ ਸਰਕਾਰ ਨੇ ਨਹੀਂ ਕਰੀਆਂ। ਠੀਕ ਹੈ, ਹੁਣ ਤਿੰਨੇ ਗੱਲਾਂ ਸਰਕਾਰ ਨੇ ਨਹੀਂ ਕਰੀਆਂ। ਜਿਹੜਾ ਕਿਸਾਨ ਛੋਟਾ ਹੈ ਜਾਂ ਜਿਹੜੇ ਕਿਸਾਨ ਦੇ, ਕਿਉਂਕਿ ਆਪਣੇ ਦੇਖਿਆ ਆਪਾਂ ਪਈਆਂ ਬਹੁਤੀਆਂ ਪਈਆਂ ਤਾਂ ਸਾਡੇ ਗਿਆਰਾਂ ਗਿਆਰਾਂ ਫੁੱਟ ਨਾਲ ਹੈ ਹੈ ਨਾ, ਗਿਆਰਾਂ ਗਿਆਰਾਂ ਫੁੱਟ, ਗਿਆਰਾਂ ਫੁੱਟ 'ਚ ਵੀ ਅਸੀਂ ਵਿੱਚ ਲਾਈਆਂ ਹੋਈਆਂ ਵੱਟਾਂ ਕਰਕੇ, ਉਹਦੇ 'ਚ ਪੰਜ ਪੰਜ ਸੱਤ ਸੱਤ ਸਾਡੇ ਮੋੜਨ। ਜਿਹੜੀ ਟਰਾਲੀ ਹੈ ਜਿਹੜੀ ਇਹਨਾਂ ਦਾ ਪਰਾਲੀ ਚੱਕਣ ਵਾਲੀ, ਉਹ ਲਗਭਗ ਮੈਨੂੰ ਲੱਗਦਾ ਵੀ ਵੀਹ ਫੁੱਟ ਹੈ, ਉਹ ਉੱਥੇ ਨਾ ਮੁੜਦੀ ਹੈ ਨਾ ਜਾਂਦੀ ਹੈ। ਇਹ ਵੀ ਕਿਸਾਨ ਨੂੰ ਸਮੱਸਿਆ ਹੈ। ਫਿਰ ਜਿਹੜਾ ਮਸ਼ੀਨ ਵਾਲਾ ਉਹ ਕਹਿੰਦਾ ਵੀ ਵੀਹ ਤੀਹ ਕਿੱਲੇ ਆ ਤਾਂ ਮੈਂ ਜਾਊਂਗਾ, ਦੋ ਕਿੱਲਿਆਂ ਦੇ ਜਾਂਦਾ ਨਹੀਂ। ਇਹ ਵੀ ਸਮੱਸਿਆ ਹੈ। ਤਾਂ ਸਮੱਸਿਆ ਦਾ ਜਿਹੜਾ ਮਤਲਬ ਹੱਲ ਕਰਨ ਵਾਲੇ ਪਾਸੇ ਤਾਂ ਕੋਈ ਤੁਰਿਆ ਨਹੀਂ, ਪਰ ਇਸ ਪਾਸੇ ਨੂੰ ਜ਼ਰੂਰ ਆ ਗਿਆ। ਹੁਣ ਆਪਣਾ ਜਿਹੜਾ ਪ੍ਰਦੂਸ਼ਣ ਹੈ, ਸਿਰਫ ਆਪਣਾ ਪ੍ਰਦੂਸ਼ਣ ਜੇ ਕਹੀਏ ਤਾਂ ਆਪਾਂ ਇੱਕ ਮਹੀਨਾ ਮੰਨ ਲੈਂਦੇ ਹਾਂ, ਗਿਆਰਾਂ ਮਹੀਨੇ ਦਾ ਕਿਸਾਨ ਕੋਈ ਪ੍ਰਦੂਸ਼ਣ ਨਾ ਕਰਦਾ। ਇੱਕ ਮਹੀਨਾ ਪ੍ਰਦੂਸ਼ਣ ਹੈ ਆਪਣਾ ਅੱਠ ਪਰਸੈਂਟ, ਅੱਠ ਪਰਸੈਂਟ ਪ੍ਰਦੂਸ਼ਣ ਹੈ ਸੌ ਚੋਂ, ਠੀਕ ਹੈ। ਤੇ ਭਾਈ ਫਿਰ ਜਿਹੜਾ ਜਿਹੜਾ ਉਹ ਹੁਣ ਕੌਣ ਕਰ ਰਿਹਾ? ਉਹ ਜਿਵੇਂ ਆਪਣੇ ਏਸੀ ਲੱਗੇ ਨਾ, ਜਿਵੇਂ ਆਪਣੇ ਭੱਠੇ ਨਾ, ਜਿਵੇਂ ਆਪਣੇ ਫੈਕਟਰੀਆਂ ਨਾ, ਜਿਵੇਂ ਆਪਣੇ ਵਹੀਕਲ ਨਾ, ਇਹ ਇਹਨਾਂ ਸਾਰਿਆਂ ਤੋਂ ਇਕੱਠਾ ਹੋ ਕੇ ਮਤਲਬ ਜਾਣੀ ਮੰਨ ਲਈਏ ਵੀ ਬਾਨਵੇਂ ਪਰਸੈਂਟ ਉਹ ਸਾਰਾ ਪ੍ਰਦੂਸ਼ਣ ਉਹ ਕਰ ਰਿਹਾ। ਜਿਹੜਾ ਉਹਨਾਂ ਦੇ ਖਿਲਾਫ ਕਾਨੂੰਨ ਬਣਾਇਆ ਸੀ, ਹੁਣ ਉਹਨਾਂ ਦੇ ਖਿਲਾਫ ਜਿਹੜੇ ਇੰਡਸਟਰੀ ਵਾਲੇ ਨੇਗੇ, ਉਹਨਾਂ ਦੇ ਖਿਲਾਫ ਕਾਨੂੰਨ ਸੀਗਾ, ਜੇਕਰ ਪ੍ਰਦੂਸ਼ਣ ਪਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਜੁਰਮਾਨਾ ਮੋਟਾ ਤੇ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾ ਹੁੰਦੀ ਸੀ। ਉਹ ਤਕੜੇ ਨੇਗੇ ਭਾਈ, ਉਹ ਕੋਰਟ ਦੇ ਵਿੱਚ ਮਤਲਬ ਗਏ, ਉਹਨਾਂ ਨੂੰ ਬਰੀ ਕਰਤਾ, ਉਹਨਾਂ ਨੂੰ ਨਾ ਮਤਲਬ ਜੁਰਮਾਨਾ ਹੋਣਾ ਤੇ ਨਾ ਉਹਨਾਂ ਨੂੰ ਹੁਣ ਸਜ਼ਾ ਹੋਣੀ ਹੈ। ਤੇ ਕਿਸਾਨ ਨੂੰ ਪਿੱਛੇ ਦੇਖਿਆ ਆਪਾਂ ਆਪਣੇ ਕਈ ਕੇਸ ਨੇਗੇ ਜਿਹੜੇ ਪਹਿਲਾਂ ਬੋਲੇ ਨਹੀਂ, ਪੱਚੀ ਪੱਚੀ ਸੌ ਰੁਪਇਆ ਜੁਰਮਾਨਾ ਕੀਤਾ ਉਹਨਾਂ ਕਿਸਾਨਾਂ ਨੇ ਭਰਤਾ, ਪਰ ਹੁਣ ਜਦੋਂ ਆਪਣੀ ਜੀਰੀ ਆਉਣ ਤੇ ਸਿਰੇ ਤੇ ਸੀ ਤੇ ਹੁਣ ਜਾ ਕੇ ਉਹਨਾਂ ਤੇ ਜਿਹੜੇ ਉਦੋਂ ਦੇ ਪਰਚੇ ਪਾਏ ਉਹ ਹੁਣ ਜਾ ਕੇ ਚਲਾਨ ਪੇਸ਼ ਕਰਤੇ, ਉਹ ਕਿਸਾਨ ਕੋਰਟ 'ਚ ਜਾਏ, ਉਹਨਾਂ ਨੂੰ ਤਰੀਕਾਂ ਪੈਣ ਲੱਗ ਗਈਆਂ।
ਤਾਂ ਉਹ ਮਤਲਬ ਯਾਨੀ ਜਿਹੜਾ ਪੰਦਰਵੇਂ ਦਿਨ ਤਰੀਕ ਪੈ ਜਾਂਦੀ ਆ, ਉਹ ਕਿਸਾਨ ਸਾਰਾ ਤਰੀਕ ਤੋਂ ਤਰੀਕ ਅੱਗੇ ਪੰਦਰਾਂ ਨਹੀਂ ਫੇਰ ਪਾਉਣ ਦੇਣਗੇ। ਇਹ ਸਾਰਾ ਕੁਛ ਜਿਹੜਾ ਵਰਤਾਅ ਵਰਤਾਅ ਹੈ, ਇਹ ਇਕੱਲੇ ਜਿਹੜਾ ਜਿਹੜਾ ਸਾਰੇ ਸਾਰੇ ਜੇ ਕਹਿਣਾ ਹੋਵੇ ਸਮਾਜ ਦਾ ਢਿੱਡ ਭਰਨ ਵਾਲਾ ਤੇ ਜੀਵ ਜੰਤੂ ਦਾ ਪੇਟ ਭਰਨ ਵਾਲਾ ਇੱਕ ਕਿਸਾਨ ਹੈ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ। ਤੇ ਇਹ ਇਹ ਹਰ ਪਾਸਿਓਂ ਮਤਲਬ ਜਾਣੀ ਨਿਪੇੜਿਆ ਹੋਇਆ। ਤੇ ਇਹਦਾ ਇੱਕੋ ਹੀ ਹੱਲ ਹੈਗਾ, ਇੱਕੋ ਹੀ ਮਤਲਬ ਤਰੀਕਾ ਹੈ ਕਿ ਜਦੋਂ ਅਸੀਂ ਦੋ ਪ੍ਰੋਗਰਾਮ ਦੇ ਕੇ ਆਏ ਹਾਂ ਹੁਣ, ਪਹਿਲਾਂ ਉਨੱਤੀ ਤਰੀਕ ਨੂੰ ਬਕਾਇਦਾ ਪ੍ਰੋਗਰਾਮ ਦਿੱਤਾ, ਉਨੱਤੀ ਤਰੀਕ ਦਾ ਆਪਾਂ ਇਕੱਠ ਕੀਤਾ। ਜਦੋਂ ਸਾਡੇ ਦੋ ਕੇਸ ਆ ਗਏ ਪੰਜਾਬ 'ਚ, ਇੱਕ ਕੇਸ ਆਇਆ ਸਾਡੇ ਲੁਧਿਆਣੇ ਜ਼ਿਲ੍ਹੇ 'ਚ, ਜਿਹੜੇ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ, ਚਾਹੇ ਉਹ ਕਿੱਲੇ ਦੀ ਲਾਈ, ਚਾਹੇ ਉਹ ਕਨਾਲ ਦੀ ਲਾਈ, ਚਾਹੇ ਉਹ ਵੀਹ ਕਿੱਲਿਆਂ ਦੀ। ਤਾਂ ਅਸੀਂ ਉਨੱਤੀ ਤਰੀਕ ਨੂੰ ਜਿਹੜਾ ਪ੍ਰੋਗਰਾਮ ਦਿੱਤਾ, ਉਨੱਤੀ ਤਰੀਕ ਨੂੰ ਅਸੀਂ ਕਿਹਾ ਵੀ ਅਸੀਂ ਜਿਹੜਾ ਜੇਕਰ ਮੀਟਿੰਗ ਕਰਨੀ ਹੈ, ਡੀਸੀ ਆਵੇ, ਐਸਐਸਬੀ ਆਵੇ, ਕੀਪ ਆਵੇ, ਤਿੰਨੇ ਮੁਖੀ ਨੇ, ਤਿੰਨਾਂ ਨਾਲ ਮੀਟਿੰਗ ਹੋਊਗੀ, ਨਹੀਂ ਇਕੱਲੇ ਨਾਲ ਮੀਟਿੰਗ ਨਹੀਂ ਕਰਨੀ ਅਸੀਂ, ਕਿਉਂਕਿ ਡੀਸੀ ਨੇ ਹਦਾਇਤ ਕਰਨੀ ਹੈ, ਐਸਐਸਬੀ ਨੇ ਪਰਚੇ ਕਰਨੇ ਆ ਤੇ ਖੇਤੀਬਾੜੀ ਮਹਿਕਮੇ ਨੇ ਭਾਈ ਰਿਪੋਰਟ ਕਰਨੀ ਹੈ। ਤਿੰਨੇ ਮਹਿਕਮੇ ਆ ਗਏ ਨਾ, ਤਾਂ ਉਹਨਾਂ ਨੇ ਉਨੱਤੀ ਤਰੀਕ ਨੂੰ ਸਾਡੀ ਗੱਲ ਤੇ ਕੋਈ ਅਮਲ ਨਹੀਂ ਕਰਿਆ ਤੇ ਫਿਰ ਅਸੀਂ ਉੱਠੇ ਨਹੀਂ, ਰਾਤ ਕੱਟੀ ਉੱਥੇ। ਤੀਹ ਤਰੀਕ ਨੂੰ ਫਿਰ ਇੱਕ ਵਜੇ ਮੀਟਿੰਗ ਹੁੰਦੀ ਹੈ ਸਾਡੀ। ਜਦੋਂ ਇੱਕ ਵਜੇ ਸਾਡੇ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਹੋਈ ਡੇਢ ਘੰਟਾ, ਅਸੀਂ ਉਹਨਾਂ ਨੂੰ ਦੱਸਿਆ ਵੀ ਭਾਈ ਦੱਸੋ ਤੁਹਾਡੇ ਕੋਲੇ ਪ੍ਰਬੰਧ ਕਿੰਨਾ ਕਰ ਲਿਆ, ਜੀਰੀ ਆ ਗਈ, ਅੱਜ ਨਹੀਂ ਚਾਰ ਦਿਨਾਂ ਨੂੰ ਆ ਜਾਊਗੀ, ਤੁਸੀਂ ਪ੍ਰਬੰਧ ਦੱਸੋ ਸਾਨੂੰ ਬਠਿੰਡੇ ਜ਼ਿਲ੍ਹੇ ਦਾ ਕਿੰਨਾ ਕਰਿਆ। ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ, ਉਹ ਕਹਿੰਦੇ ਜੀ ਆਪਣੇ ਚਾਰ ਹਜ਼ਾਰ ਜਿਹੜੇ ਹੈਪੀ ਸੀਡਰ, ਰੂਟਾਵੀਟਰ, ਚੌਪਰ ਜਿਹੜੇ ਆਹ ਥੱਲੇ ਵਾਲੇ ਸੰਦ ਨੇਗੇ, ਇਹ ਚਾਰ ਹਜ਼ਾਰ ਆ ਆਪਣੇ ਬਠਿੰਡੇ ਜ਼ਿਲ੍ਹੇ 'ਚ। ਅਸੀਂ ਕਿਹਾ ਜੀ ਇਹ ਤਾਂ ਤੁਹਾਡੇ ਆ ਚੀਫ ਸਾਹਿਬ ਬੈਠਾ ਹੈ, ਇਹ ਸਾਰੇ ਜਿਹੜੇ ਸੰਦ ਨੇਗੇ ਇਹ ਸਾਰੇ ਨਕਾਰਾ ਕੀਤੇ ਹੋਏ ਨੇਗੇ, ਇਹਨਾਂ ਦਾ ਕੋਈ ਮਤਲਬ ਨਹੀਂ। ਚੀਫ ਨੂੰ ਪੁੱਛਿਆ ਸੀ ਵੀ ਜਦੋਂ ਖੇਤ ਤੁਹਾਡਾ ਮਹਿਕਮੇ ਦਾ ਮੁਲਾਜ਼ਮ ਜਾਂਦਾ ਹੈ, ਅਸੀਂ ਕਹਿੰਦੇ ਹਾਂ ਵੀ ਇਹ ਦੱਸੋ ਆਹ ਕਣਕ ਹੈ ਜਿਹੜੀ ਦੌਗੀਆਂ ਪੈ ਗਈ, ਇਹਦਾ ਕੀ ਕਾਰਨ ਹੈ ਤੇ ਇਹਦਾ ਹੱਲ ਕੀ ਹੈ? ਤੇ ਇਹ ਮਹਿਕਮੇ ਦੇ ਖੁਦ ਮੁਲਾਜ਼ਮ ਕਹਿੰਦੇ ਨੇ ਵੀ ਭਾਈ ਇਹ ਪਰਾਲੀ ਨੱਪਣ ਦੇ ਕਾਰਨ ਹੋਈ ਆ ਜਿਹੜਾ ਤੁਹਾਡੀਆਂ ਦੌਗੀਆਂ ਪਈਆਂ ਨੇ, ਜਿਹੜੇ ਕਣਕ ਉਗਲੀ ਹੈ। ਤਾਂ ਫਿਰ ਅਸੀਂ ਕਿਵੇਂ ਮੰਨਾਂਗੇ ਇਹਨਾਂ ਨੂੰ ਤੁਹਾਡੇ ਵੀ ਇਹ ਇਹ ਸੰਦ ਸਾਨੂੰ ਚਾਹੀਦੇ ਨੇ, ਇਹਦਾ ਨਕਾਰਾ ਨਾ। ਸਾਨੂੰ ਦੱਸੋ ਤੁਸੀਂ ਕਿ ਤੁਹਾਡੇ ਕੋਲੇ ਮਸ਼ੀਨਾਂ ਜਿਹੜੀਆਂ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀਆਂ ਕਿੰਨੀਆਂ ਨੇ? ਤਾਂ ਉਹ ਕਹਿੰਦੇ ਜੀ ਸਾਡੇ ਕੋਲੇ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਹੈਗੀਆਂ ਦੋ ਸੌ ਤੇਈ। ਫਿਰ ਅਸੀਂ ਪੁੱਛਿਆ ਵੀ ਤੁਸੀਂ ਸਾਨੂੰ ਇਹ ਦੱਸੋ ਵੀ ਸਾਡਾ ਝੋਨਾ ਹੈ ਜਿਹੜਾ, ਜੀਰੀ ਹੈ ਜਿਹੜੀ, ਉਹ ਕਿੰਨੇ ਪਿੰਡਾਂ 'ਚ ਹੈ? ਉਹ ਕਹਿੰਦੇ ਜੀ ਦੋ ਸੌ ਤੇ ਅਠਾਨਵੇਂ ਪਿੰਡਾਂ 'ਚ ਹੈ। ਅਸੀਂ ਆਖਿਆ ਵੀ ਠੀਕ ਹੈ, ਹੁਣ ਤੁਸੀਂ ਦੱਸੋ ਵੀ ਇੱਕ ਮਸ਼ੀਨ ਜਿਹੜੀ ਉਹ ਕਿੰਨੀ ਇੱਕ ਸੀਜ਼ਨ ਦੇ ਵਿੱਚ ਕਿੰਨੀ ਉਹ ਗੱਠਾਂ ਬਣਾਊਗੀ?
ਤਾਂ ਚੀਫ ਸਾਹਿਬ ਕਹਿੰਦਾ ਜੀ ਅੱਠ ਸੌ ਕਿੱਲੇ ਦੀਆਂ ਪੂਰੇ ਸੀਜ਼ਨ ਦੇ ਵਿੱਚ ਇੱਕ ਮਸ਼ੀਨ ਬਣਾਊਗੀ। ਅਸੀਂ ਆਖਿਆ ਠੀਕ ਹੈ। ਅਸੀਂ ਕਿਹਾ ਜੀ ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਡੀਆਂ ਦੋ ਸੌ ਤੇਈ ਮਸ਼ੀਨਾਂ ਤੇ ਜਿਹੜਾ ਝੋਨਾ ਹੈ ਉਹ ਹੈਗਾ ਦੋ ਸੌ ਅਠਾਨਵੇਂ ਪਿੰਡਾਂ 'ਚ, ਇੱਕ ਮਸ਼ੀਨ ਤੁਹਾਡੀ ਇੱਕ ਪਿੰਡ 'ਚ ਨਹੀਂ ਆਉਂਦੀ। ਮੰਨ ਲੈਂਦੇ ਹਾਂ ਤੁਸੀਂ ਇੱਕ ਪਿੰਡ 'ਚ ਭੇਜ ਦਿਓ ਮਸ਼ੀਨ ਨੂੰ, ਸਾਡੇ ਕਿਸਾਨਾਂ ਦੇ ਜਿਹੜਾ ਝੋਨਾ ਹੈ ਉਹ ਕਿਸੇ ਪਿੰਡ ਦੇ ਵਿੱਚ ਛੇ ਹਜ਼ਾਰ ਏਕੜ ਹੈ, ਕਿਸੇ ਪਿੰਡ 'ਚ ਪੰਜ ਹਜ਼ਾਰ ਏਕੜ ਹੈ, ਕਿਸੇ ਪਿੰਡ 'ਚ ਚਾਰ ਹਜ਼ਾਰ ਏਕੜ ਹੈ, ਕਿਸੇ ਪਿੰਡ 'ਚ ਤਿੰਨ ਹਜ਼ਾਰ ਏਕੜ ਹੈ, ਕਿਸੇ ਪਿੰਡ 'ਚ ਪੰਦਰਾਂ ਸੌ ਏਕੜ ਹੈ। ਆਪਾਂ ਐਵਰੇਜ ਕੱਢ ਲਈਏ ਤਾਂ ਚਾਰ ਹਜ਼ਾਰ ਹਰ ਪਿੰਡ ਦੇ ਵਿੱਚ ਆਪਾਂ ਜੋੜ ਲਈਏ ਚਾਰ ਹਜ਼ਾਰ ਏਕੜ ਹੈ। ਤੇ ਚਾਰ ਹਜ਼ਾਰ ਏਕੜ ਤੁਸੀਂ ਕਹਿੰਦੇ ਹੋ ਵੀ ਇੱਕ ਮਸ਼ੀਨ ਅੱਠ ਸੌ ਬਣਾਊ ਗੱਠਾਂ, ਤੇ ਬੱਤੀ ਸੌ ਜਿਹੜਾ ਏਕੜ ਆ ਉਹ ਕਿਸਾਨ ਕਿੱਥੇ ਲਿਜਾਊਗਾ? ਫਿਰ ਕਿਸਾਨ ਲਾਊ ਨਾ ਅੱਗ, ਫਿਰ ਕਿੱਥੇ ਲਿਜਾਊਗਾ? ਤਾਂ ਡੀਸੀ ਸਾਹਿਬ ਨੇ ਮੰਨਿਆ, ਡੀਸੀ ਸਾਹਿਬ ਕਹਿੰਦਾ ਜੀ ਅਸੀਂ ਪ੍ਰਬੰਧ ਹੋਰ ਕਰ ਰਹੇ ਹਾਂ, ਪਰ ਆਪਾਂ ਰਲ ਮਿਲ ਕੇ ਕਰ ਲਾਂਗੇ, ਅਸੀਂ ਤੁਹਾਡੇ ਨਾਲ ਲੜਦੇ ਨਹੀਂ, ਆਪਾਂ ਆਪ 'ਚ ਨਹੀਂ ਭਿੜਦੇ, ਆਪਾਂ ਰਲ ਮਿਲ ਕੇ ਕਰ ਲਾਂਗੇ। ਉਹਦਾ ਇਸ਼ਾਰਾ ਸੀ ਵੀ ਯਾਰ ਕੋਈ ਨਹੀਂ ਲਵਾਵਾਂਗੇ ਅੱਗ, ਸਮਝ ਗਏ ਕਿ ਨਹੀਂ? ਹੁਣ ਗੱਲ ਆ ਗਈ ਅਗਲੀ ਕਿ ਪਿਛਲੇ ਸਾਲ ਦੀ ਅਸੀਂ ਉਦਾਹਰਨ ਨੇ, ਅਸੀਂ ਬਾਰ-ਬਾਰ ਕਹਿੰਦੇ ਹਾਂ ਸਾਡੇ ਕਿਸਾਨਾਂ ਨੂੰ, ਪਰ ਕਿਸਾਨ ਆਪਣੀ ਮਰਜ਼ੀ ਕਰ ਰਿਹਾ। ਅਸੀਂ ਬਾਰ-ਬਾਰ ਕਿਹਾ ਵੀ ਕਿਸਾਨੋ ਜੇ ਜੁਰਮਾਨਾ ਤੁਹਾਨੂੰ ਕਰਕੇ ਜੁਰਮਾਨਾ ਨਹੀਂ ਭਰਨਾ, ਜੇਕਰ ਕਿਸਾਨੋਂ ਤੁਹਾਨੂੰ ਮਰ ਜਾਣੀ ਜਿਹੜਾ ਪਰਚੇ ਦਰਜ ਕਰਨ ਦੀ ਗੱਲ ਕਰਦੇ ਆ, ਥਾਣੇ 'ਚ ਨਹੀਂ ਜਾਣਾ। ਉਹਨਾਂ ਨੂੰ ਕਹੋ ਵੀ ਨਾ ਅਸੀਂ ਜੁਰਮਾਨਾ ਲੈਣਾ ਨਾ ਥਾਣੇ ਜਾਣਾ, ਤੁਸੀਂ ਚੱਕ ਕੇ ਲੈ ਜਾਓ ਤੁਹਾਨੂੰ, ਸਾਨੂੰ ਲੈ ਜਾਓ ਚੱਕ ਕੇ, ਫਿਰ ਅਸੀਂ ਖੜੇ ਹਾਂ ਯਾਰ, ਠੀਕ ਹੈ। ਤਾਂ ਅਸੀਂ ਜਿਹੜਾ ਪੱਕੇ ਸਾਡੇ ਸੰਗਤ ਬਲਾਕ ਦਾ ਬਲਾਕ ਪ੍ਰਧਾਨ ਹੈਗਾ ਪੱਕੇ ਦਾ, ਉਹਨਾਂ ਦੋਨਾਂ ਭਾਈਆਂ ਤੇ ਸੀ, ਉਹ ਉਹਨੇ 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 ਕੋਰਟ ਦੇ ਵਿੱਚ ਤਰੀਕ ਤੇ ਨਹੀਂ ਗਿਆ, ਉਹ ਥਾਣੇ 'ਚ ਨਹੀਂ ਗਿਆ। ਅਖੀਰ ਨੂੰ ਇੱਕ ਦਿਨ ਮਤਲਬ ਜਣੀ ਆਇਆ ਤੇ ਉਸ ਦਿਨ ਉਹ ਕੋਰਟ ਦੇ ਵਿੱਚ ਗਿਆ, ਕੋਰਟ ਦੇ ਵਿੱਚ ਜੱਜ ਨੇ ਬਹਾ ਲਿਆ ਬਈ ਜੇਲ੍ਹ ਭੇਜੂਗਾ, ਤੇ ਅਸੀਂ ਬਾਹਰ ਡੀਸੀ ਦੇ ਬਾਹਰ ਟੈਂਟ ਲਾ ਲਿਆ। ਅਸੀਂ ਡੀਸੀ ਨੂੰ ਕਿਹਾ ਜੀ ਭੇਜੋ, ਅਸੀਂ ਇੱਥੇ ਬੈਠੇ ਹਾਂ, ਜਿੰਨਾ ਚਿਰ ਸਾਡੇ ਕਿਸਾਨ ਨੂੰ ਨਹੀਂ ਛੱਡਦੇ ਓਨਾ ਚਿਰ ਜਾਂਦੇ ਨਹੀਂ। ਸਾਡੇ ਉਸ ਬੰਦੇ ਨੂੰ ਕੋ ਜੱਜ ਕਹਿੰਦਾ ਵੀ ਯਾਰ ਮੈਂ ਸਰਕਾਰੀ ਵਕੀਲ ਦੇ ਦੇਣਾ, ਤੂੰ ਜ਼ਮਾਨਤ ਕਰਾ ਲਾ। ਉਹ ਕਹਿੰਦਾ ਮੇਰੇ ਮੈਂ ਕਰਾਉਣੀ ਨਹੀਂ, ਤੇਰੇ ਕੋਲੇ ਜੇ ਮੰਨ ਲਾ ਖਰਚਾ ਨਹੀਂ, ਤੈਨੂੰ ਵਕੀਲ ਨਹੀਂ ਮਿਲਦਾ, ਅਸੀਂ ਸਰਕਾਰੀ ਵਕੀਲ ਦੇ ਦਿੰਦੇ ਹਾਂ ਤੈਨੂੰ। ਉਹ ਕਹਿੰਦਾ ਵੀ ਮੈਂ ਕਰਾਉਣੀ ਨਹੀਂ, ਮੈਨੂੰ ਤੁਸੀਂ ਜਿਹੜੀ ਕਾਰਵਾਈ ਹੈ ਕਰੋ। ਪੰਜ ਵਜੇ ਤੱਕ ਬਹਾ ਕੇ ਰੱਖਿਆ। ਅਖੀਰ ਨੂੰ ਜੱਜ ਨੇ ਚੋਟੀ ਦੇ ਜਿਹੜੇ ਵਕੀਲ ਆ ਉਹ ਸੱਦੇ ਦੋ, ਉਹ ਸੱਦ ਕੇ ਕਹਿੰਦਾ ਵੀ ਯਾਰ ਹੁਣ ਜਿਹੜੀ ਗਲੇ ਦੀ ਹੱਡੀ ਆ ਇਹਨੂੰ ਕਿਵੇਂ ਕੱਢੀਏ, ਇਹਦਾ ਸੁਝਾਅ ਦਿਓ ਕੋਈ। ਤਾਂ ਉਹਨਾਂ ਵਕੀਲਾਂ ਨੇ ਪਿੱਛੇ ਤੋਂ ਕੱਢ ਕੇ ਲਿਆਂਦੇ ਆ ਕੇਸ, ਉਹ ਕੇਸ ਕੱਢ ਕੇ ਲਿਆ ਕੇ ਉਹ ਕਹਿੰਦੇ ਵੀ ਯਾਰ ਜਿਹੜਾ ਇਹ ਤੇ ਕਾਰਵਾਈ ਕੀਤੀ ਆ ਉਹ ਤਾਂ ਬਣਦੀ ਨਹੀਂ।
ਜਿਹੜੀ ਇਸ ਬੰਦੇ ਤੇ ਕਾਰਵਾਈ ਕੀਤੀ ਹੈ, ਉਹ ਤਾਂ ਬਣਦੀ ਨਹੀਂ, ਤੇ ਤੁਸੀਂ ਇਹਦੇ ਕਾਰਵਾਈ ਗਲਤ ਕੀਤੀ ਹੈ। ਹੁਣ ਜਿਹਨੇ ਕਾਰਵਾਈ ਕੀਤੀ ਹੈ ਤਾਂ ਫਿਰ ਇਹ ਮਤਲਬ ਬਣਦਾ ਸੀ ਜੱਜ ਨੇ ਉਹਨੂੰ ਤਲਬਣਾ ਸੀ ਨਾ, ਆਪਣੇ ਬੰਦੇ ਨੂੰ ਛੱਡਤਾ, ਗੱਲ ਦਾ ਹੀ ਰਿਸ਼ਤਾ ਪੈ ਗਿਆ। ਠੀਕ ਹੈ, ਤਾਂ ਉਦੋਂ ਪਿਛਲੇ ਸਾਲ ਦੀ ਗੱਲ ਕਰੀਏ ਅਸੀਂ, ਪਿਛਲੇ ਸਾਲ ਵੀ ਆਪਾਂ ਮਤਲਬ ਪਰਾਲੀ ਤੇ ਜਿਹੜਾ ਜਿਵੇਂ ਹੁਣ ਆਪਣੇ ਮਹਿਕਮੇ ਜਿਹੜੇ ਆਪਣੇ ਤੇ ਲਾਏ ਨੇ, ਉਦੋਂ ਪਿਛਲੇ ਸਾਲ ਵੀ ਆਪਣੇ ਤੇ ਪੂਰੇ ਮਹਿਕਮੇ ਲੱਗੇ। ਜਦੋਂ ਪੂਰੇ ਮਹਿਕਮੇ ਲੱਗੇ, ਆਪਾਂ ਉਹਦਾ ਵਿਰੋਧ ਕੀਤਾ, ਤਾਂ ਇੱਕ ਦਿਨ ਇਹੋ ਜਿਹਾ ਆਇਆ ਕਿ ਸਾਡੇ ਨਈਆਂ ਵਾਲੇ ਪਿੰਡ ਦੇ ਵਿੱਚ ਗੋਨਿਆਣਾ ਬਲਾਕ, ਉੱਥੇ ਸਾਡੇ ਮੁਲਾਜ਼ਮ ਗਏ ਖੇਤ ਤੇ ਸਾਡੀ ਮੀਟਿੰਗ ਸੀ। ਜਦੋਂ ਸਾਨੂੰ ਪਤਾ ਲੱਗਾ ਸਾਡੇ ਬੰਦੇ ਸਾਰੇ ਉੱਥੇ ਉਸ ਖੇਤ ਦੇ ਵਿੱਚ ਵਗ ਗਏ ਤੇ ਉਹਨਾਂ ਮੁਲਾਜ਼ਮਾਂ ਦੀ ਬਾਂਹ ਫੜ ਕੇ ਡੱਬੀ ਦੀ ਸੀਖ ਉਹਨਾਂ ਮੁਲਾਜ਼ਮਾਂ ਤੋਂ ਲਵਾਈ। ਜਦੋਂ ਉਹਨਾਂ ਮੁਲਾਜ਼ਮਾਂ ਤੋਂ ਲਵਾਈ, ਸੱਥਾਂ 'ਚ ਬੈਠੇ ਸਾਡੇ ਕਿਸਾਨ ਵੀ ਬਹੁਤ ਕਹਿੰਦੇ ਸੀ, ਯਾਰ ਇਹ ਤਾਂ ਗਲਤ ਕੀਤਾ ਯੂਨੀਅਨ ਨੇ ਮੁਲਾਜ਼ਮਾਂ ਤੋਂ ਜਿਹੜੀ ਅੱਗ ਲਵਾਈ ਹੈ। ਠੀਕ ਹੈ, ਤੇ ਜਿਹੜੀਆਂ ਦੂਜੇ ਜਥੇਬੰਦੀਆਂ ਸੀ ਉਹ ਵੀ ਕਹਿੰਦੀਆਂ ਵੀ ਯਾਰ ਇਹ ਇਹ ਤਾਂ ਮਤਲਬ ਗੁੰਡਾਗਰਦੀ ਹੈ। ਤੇ ਭਗਵੰਤ ਮਾਨ ਵੀ ਕਹਿੰਦਾ ਵੀ ਜਿਹੜਾ ਐਂ ਗੁੰਡਾਗਰਦੀ ਹੈ ਤਾਂ ਤੁਰੰਤ ਜਿਹੜਾ ਪਰਚਾ ਦਰਜ ਕਰੋ। ਬਾਈ ਨੇਮ ਸਾਡੇ ਨੌ ਬੰਦਿਆਂ ਦੇ ਪਰਚਾ ਦਰਜ ਹੋਇਆ, ਬਾਈ ਨੇਮ ਨੌ ਨੌ ਬੰਦਿਆਂ ਦੇ ਸਾਡੇ ਪਰਚਾ ਦਰਜ ਹੋਇਆ। ਜਦੋਂ ਬਾਈ ਨੇਮ ਪਰਚਾ ਦਰਜ ਹੋਇਆ, ਬੰਦੇ ਜੇਲ੍ਹ ਗਏ ਤੇ ਨੌ ਬੰਦਿਆਂ ਦੀ ਬਜਾਏ ਸਾਡੇ ਸੱਤਰ ਬੰਦੇ ਜੇਲ੍ਹ ਗਏ। ਤੇ ਅਸੀਂ ਲਗਭਗ ਜਿਹੜਾ ਸੌ ਟਰਾਲੀ ਪਰਾਲੀ ਦੀ ਪਿੰਡਾਂ ਚੋਂ ਇਕੱਠੀ ਕਰਕੇ ਗਏ ਡੀਸੀ ਦੇ। ਤੇ ਉਸੇ ਮਤਲਬ ਸਾਡੇ ਜਿਹੜੇ ਜਿਹੜੇ ਸਾਡੀਆਂ ਜਥੇਬੰਦੀਆਂ ਕਹਿੰਦੀਆਂ ਸੀ ਵੀ ਗਲਤ ਕੀਤਾ ਇਹਨਾਂ ਨੇ, ਜਿਹੜੇ ਸਾਡੇ ਪਿੰਡਾਂ 'ਚ ਬੈਠੇ ਸੱਥਾਂ 'ਚ ਕਿਸਾਨ ਕਹਿੰਦੇ ਸੀ ਵੀ ਯਾਰ ਐਂ ਕਿਵੇਂ ਚੱਲੂ, ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਯਾਰ ਐਂ ਨਹੀਂ ਗੁੰਡਾਗਰਦੀ ਕਰਨ ਦੇਣੀ, ਤੇ ਉਹਨੂੰ ਮਜਬੂਰ ਹੋ ਕੇ ਛੱਡਣਾ ਪਏ ਬੰਦੇ ਸਾਡੇ, ਪਰਚਾ ਖਾਰਜ ਕਰਨਾ ਪਿਆ। ਪਰ ਗੱਲ ਇਹ ਹੈ ਵੀ ਯਾਰ ਸਾਨੂੰ ਕੁਛ ਨਾ ਕੁਛ ਪਹਿਲਾਂ ਆਪ ਨੂੰ ਗੁਮਾਉਣਾ ਪੈਣਾ, ਫਿਰ ਅਸੀਂ ਜਿਹੜੀ ਚੀਜ਼ ਨੂੰ ਅਸੀਂ ਚਾਹੁੰਦੇ ਹਾਂ ਉਹ ਹਾਸਲ ਹੋ ਸਕਦੀ ਹੈ। ਅਸੀਂ ਹੁਣ ਘਰੇ ਬੈਠੇ ਮਤਲਬ ਜਾਣੀ ਜਿਹੜਾ ਗਵਾਉਣਾ ਦਾ ਅਸੀਂ ਕੁਛ ਚਾਹੁੰਦੇ ਨਹੀਂ, ਅਸੀਂ ਘਰੇ ਬੈਠੇ ਜਿਹੜੀ ਚੀਜ਼ ਸਾਨੂੰ ਲੋੜ ਹੈ ਉਹ ਹਾਸਲ ਕਰਨੀ ਚਾਹੁੰਦੇ ਹਾਂ, ਇਹ ਐ ਹੋਣੀ ਨਹੀਂ, ਸਮਝੇ ਕਿ ਨਹੀਂ? ਹੁਣ ਹੁਣ ਪਤਾ ਆਪਾਂ ਨੂੰ, ਭਾਵੇਂ ਸਾਡੀਆਂ ਆਪਣੀਆਂ ਕਿਸਾਨ ਜਥੇਬੰਦੀਆਂ ਹਜ਼ਾਰਾਂ ਹੋ ਗਈਆਂ, ਉਹ ਅਲੱਗ ਗੱਲ ਹੈ, ਪਰ ਹਰੇਕ ਵਰਗ ਦੀ ਜਥੇਬੰਦੀ ਤਾਂ ਹੈ ਨਾ। ਹੁਣ ਜੋੜੇ ਗੰਨਾ ਦੀ ਵੀ ਹੈ, ਟਰਾਂਸਪੋਰਟ ਦੀ ਵੀ ਹੈ, ਜਿਹੜੇ ਲੋਕ ਸਰਮਾਏਦਾਰ ਹੈ, ਜਿਹੜੇ ਮਤਲਬ ਹਵੇਲੀਆਂ ਪਾਈ ਬੈਠੇ ਨੇਗੇ ਉਹਨਾਂ ਦੀ ਵੀ ਹੈ, ਜਿਹੜੇ ਸਾਡੇ ਮਹਿਕਮੇ ਹੈ, ਪਟਵਾਰੀ ਹੈ, ਮਾਸਟਰ ਹੈ, ਜਿੰਨੇ ਮਹਿਕਮੇ ਨੇ ਉਹਨਾਂ ਦੀ ਹੈ। ਚਲੋ ਮੰਨ ਲੈਂਦੇ ਆਪਾਂ ਵੀ ਯਾਰ ਅਸੀਂ ਨੰਗ ਮਲੰਗਾ, ਆਪਾਂ ਕਹਿ ਦਈਏ ਵੀ ਅਸੀਂ ਯਾਰ ਨੰਗ ਮਲੰਗਾ, ਨੰਗ ਮਲੰਗ ਅਸੀਂ ਮਤਲਬ ਜਾਣੀ ਕਰਜ਼ਾ ਦੇਣ ਤੋਂ ਮੁੱਕਰ ਰਹੇ ਹਾਂ ਵੀ ਯਾਰ ਅਸੀਂ ਤਾਂ ਕਰਜ਼ਾ ਦੇਣਾ ਹੀ ਨਹੀਂ, ਅਸੀਂ ਆਪਣੀ ਯੂਨੀਅਨ ਬਣਾ ਲਈ, ਸਮਝੇ ਕਿ ਨਹੀਂ? ਤਾਂ ਯਾਰ ਅੱਜ ਜਿਹੜੇ ਜਿੰਨਾਂ ਦੇ ਤੁਸੀਂ ਫਸਲ ਵੇਚਦੇ ਹੋ ਉਹਨਾਂ ਕੋਲ ਤੋੜਾ ਭਲਾ ਕਾਸੇ ਦਾ? ਦੱਸੋ ਮੈਨੂੰ, ਜਿਹੜੇ ਆਪਣੇ ਆੜ੍ਹਤੀਏ ਨੇ ਉਹਨਾਂ ਕੋਲ ਤੋੜਾ ਭਾਈ ਕੋਈ?
ਅਰਬਾਂ ਖਰਬਾਂ ਪਤੀ ਹੋ ਗਏ ਨਾ, ਤੇ ਫਿਰ ਉਹਨਾਂ ਨੂੰ ਯੂਨੀਅਨ ਬਣਾਉਣ ਦੀ ਕੀ ਲੋੜ ਹੈ? ਠੀਕ ਹੈ, ਇਹ ਮੈਂ ਮਾੜੀ ਮਾੜੀ ਉਦਾਹਰਨ ਤੁਹਾਨੂੰ ਫੇਰ ਦੇ ਦੂੰ। ਹੁਣ ਆ ਜਾਓ ਤੁਸੀਂ ਮਤਲਬ ਜਾਣੀ ਪਟਵਾਰੀਆਂ ਤੇ। ਅੱਜ ਪਟਵਾਰੀ ਦੀ ਤਨਖਾਹ ਕਿੰਨੀ ਹੈ? ਮੈਨੂੰ ਲੱਗਦਾ ਵੀ ਕੋਈ ਵੀ ਮੁਲਾਜ਼ਮ ਹੈ ਜਿਹੜਾ ਲੱਖ ਤੋਂ ਘੱਟ ਤਨਖਾਹ ਨਹੀਂ ਕਿਸੇ ਦੀ, ਹਨਾ? ਹੁਣ ਪਟਵਾਰੀ ਦੇ ਜੇ ਮੰਨ ਲਈਏ ਆਪਾਂ ਸੱਤਰ ਹਜ਼ਾਰ ਤਨਖਾਹ ਹੈ, ਆਪਾਂ ਪੰਜਾਹ ਹਜ਼ਾਰ ਮੰਨ ਲਓ ਯਾਰ, ਪੰਜਾਹ ਹਜ਼ਾਰ ਤਨਖਾਹ ਹੈ ਪਟਵਾਰੀ ਦੀ, ਤੇ ਇੱਕ ਮਹੀਨੇ 'ਚ ਨੰਬਰਦਾਰਾ ਕਿੰਨੇ ਇੰਤਕਾਲ ਆਉਂਦੇ ਨੇ ਪਿੰਡ ਦੇ ਪਟਵਾਰੀ ਕੋਲੇ? ਮੰਨ ਲੈਂਦੇ ਆਪਾਂ ਯਾਰ ਦਸ ਆਉਂਦੇ ਹੋਣਗੇ, ਛੱਡ ਕੇ ਸਾਰੇ ਦਸ ਆਉਂਦੇ ਹੋਣਗੇ ਨਾ, ਤੇ ਦੋ ਹਜ਼ਾਰ ਇੰਤਕਾਲ ਦਾ ਇੱਕ ਦੋ ਹਜ਼ਾਰ ਰੁਪਇਆ ਇੱਕ ਇੰਤਕਾਲ ਦਾ ਲੈਂਦਾ ਕਿ ਨਹੀਂ ਲੈਂਦਾ ਪਟਵਾਰੀ? ਤੇ ਵੀਹ ਹਜ਼ਾਰ ਉਹ ਹੋ ਗਿਆ, ਪੰਜਾਹ ਤੇ ਵੀਹ ਸੱਤਰ ਹੋ ਗਿਆ ਨਾ, ਤੇ ਫਿਰ ਉਹਨੂੰ ਯੂਨੀਅਨ ਬਣਾਉਣ ਦੀ ਕੀ ਲੋੜ ਹੈ? ਕੋਈ ਲੋੜ ਨਹੀਂ ਨਾ। ਤਾਂ ਮੈਂ ਦੋਨੇ ਉਦਾਹਰਨਾਂ ਦੇ ਕੇ ਗਾਹਾਂ ਤੁਰਾਂਗੇ ਆਪਾਂ। ਇਹ ਇਸ ਕਰਕੇ ਬਣਾ ਰਹੇ ਨਾ ਕਿ ਜੇਕਰ ਸਾਡਾ ਮੁਲਾਜ਼ਮ ਕਿਸੇ ਨੇ ਸਾਨੂੰ ਪੈਸੇ ਦਿੰਦੇ ਫੜਾਤਾ ਤਾਂ ਉਹਨੂੰ ਛਡਾਉਣਾ ਹੈ, ਇਸ ਕਰਕੇ ਯੂਨੀਅਨ ਬਣਾਈ ਉਹਨਾਂ ਨੇ। ਆ ਗਈ ਗੱਲ ਆੜ੍ਹਤੀਆਂ ਦੀ। ਆੜ੍ਹਤੀਆਂ ਨੇ ਯੂਨੀਅਨ ਇਸ ਕਰਕੇ ਬਣਾਈ ਹੈ ਕਿ ਜਿਹੜਾ ਅਸੀਂ ਪੂੰਜੀ ਸਾਡੇ ਕਿਸਾਨਾਂ ਦੇ ਵਿੱਚ ਵੰਡੀ ਹੈ, ਜਿਹੜਾ ਪੈਸਾ ਅਸੀਂ ਆਪਣੇ ਕਿਸਾਨਾਂ 'ਚ ਵੰਡਿਆ ਨਾ, ਉਸ ਪੈਸੇ ਨੂੰ ਸੁਰੱਖਿਅਤ ਰੱਖਣਾ ਹੈ। ਮੰਨ ਲੈਂਦੇ ਆਪਾਂ ਬਹੁਤ ਸਾਰੇ ਸਾਡੇ ਸਾਡਾ ਕਿਸੇ ਆੜ੍ਹਤੀਏ ਨਾਲ ਸਾਡੇ ਮੰਨ ਲਾ ਸਾਡੇ ਆੜ੍ਹਤੀਆ ਸਾਡੇ ਆੜ੍ਹਤੀਏ ਨਾਲ ਫਰਕ ਪੈ ਗਿਆ ਕਿਸੇ ਗੱਲ ਤੇ, ਜਦੋਂ ਫਰਕ ਪੈ ਗਿਆ ਅਸੀਂ ਆੜ੍ਹਤੀਏ ਨੂੰ ਛੱਡੇ ਨਾ ਤੇ ਅਸੀਂ ਫਸਲ ਕਿਸੇ ਦੇ ਹੋਰ ਲੈ ਜਾਂਗੇ, ਜਿਹੜਾ ਉਹਦਾ ਲੈਣਾ ਦੇਣਾ ਉਹ ਤਾਂ ਉੱਥੇ ਉੱਥੇ ਖੜ ਗਿਆ ਨਾ, ਰੁਕ ਗਿਆ, ਡੁੱਬ ਗਿਆ। ਉਹਨਾਂ ਨੇ ਇਸ ਕਰਕੇ ਬਣਾਈ ਹੈ ਕਿ ਜਿੰਨਾ ਚਿਰ ਬਲਦੇਵ ਤੂੰ ਆਪਣੇ ਆੜ੍ਹਤੀਏ ਦਾ ਕਲੀਅਰ ਨਹੀਂ ਕਰਕੇ ਆਉਣਾ, ਅਸੀਂ ਫਸਲ ਨਹੀਂ ਦੂਜੇ ਦੇ ਵਿਕੂਗੀ, ਦੂਜਾ ਫਸਲ ਨਹੀਂ ਸਟਾਊਗਾ, ਹੈ ਨਾ? ਇਹ ਕਾਨੂੰਨ ਤਾਂ ਨਹੀਂ ਕਹਿੰਦਾ, ਪਰ ਉਹਨਾਂ ਦੀ ਯੂਨੀਅਨ ਦਾ ਫੈਸਲਾ ਹੈ, ਉਹਨਾਂ ਦੀ ਐਸੋਸੀਏਸ਼ਨ ਦਾ ਫੈਸਲਾ ਹੈ। ਉਹ ਸਾਰੇ ਦੂਜੇ ਪਾਸੇ ਆ ਜਾਓ ਕਿ ਜਦੋਂ ਉਹਨਾਂ ਨੇ ਹੜਤਾਲ ਕਰਨੀ ਹੈ ਤਾਂ ਇੱਕ ਅਸੀਂ ਤਾਂ ਦੇਖੋ ਲਗਾਤਾਰ ਅਨਾਉਂਸਮੈਂਟਾਂ ਕਰ ਰਹੇ ਹਾਂ ਗੁਰੂ ਘਰ ਦੇ ਵਿੱਚ ਵੀ ਯਾਰ ਆਹ ਤੁਹਾਨੂੰ ਮਤਲਬ ਜਿਹੜੀ ਮੁਸ਼ਕਲ ਹੈਗੀ ਇਹਦਾ ਹੱਲ ਕਰਨ ਵਾਸਤੇ ਆਪਾਂ ਇਕੱਠੇ ਹੋਈਏ। ਘਰਾਂ ਦੇ ਬੈਠੇ ਸੁਣਦੇ ਨਹੀਂ ਨਾ, ਉਹਨਾਂ ਨੇ ਫੋਨ ਤੇ ਹੀ ਕਹਿਣਾ ਵੀ ਕੱਲ੍ਹ ਨੂੰ ਆਪਣੀ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਬਾਜ਼ਾਰ ਬੰਦ ਹੈ, ਹਨਾ? ਤਾਂ ਉਹਨਾਂ ਦਾ ਇੱਕ ਵੀ ਦੁਕਾਨ ਨਹੀਂ ਖੁੱਲ੍ਹੀ ਹੋਊਗੀ, ਤੇਰੇ ਪੈਸੇ ਪਏ ਹੋਣ ਆੜ੍ਹਤੀਏ 'ਚ, ਤੂੰ ਤੈਨੂੰ ਕੋਈ ਇਹੋ ਜਿਹੀ ਤਕਲੀਫ ਹੋਵੇ, ਤੂੰ ਕਹੇ ਵੀ ਯਾਰ ਮੇਰੇ ਤਾਂ ਮਤਲਬ ਜਾਣੀ ਜਿਹੜਾ ਆਹ ਤਕਲੀਫ ਹੈ ਜਿਹੜੀ ਸਿਰੇ ਦੀ ਤੇ ਮੈਨੂੰ ਪੈਸਿਆਂ ਦੀ ਲੋੜ ਹੈ, ਉਹ ਆਖੂ ਯਾਰ ਸਵੇਰੇ ਲੈ ਜੇ, ਅੱਜ ਤਾਂ ਸਾਡੀ ਹੜਤਾਲ ਹੈ, ਹਨਾ? ਮੰਨਦੇ ਹੋ ਕਿ ਨਹੀਂ ਮੰਨਦੇ ਇਸ ਗੱਲ ਨੂੰ? ਤਾਂ ਜਾਣੀ ਉਹਨਾਂ ਦਾ ਜਿਹੜਾ ਇੱਕ ਪੱਕਾ ਹੈ। ਤਾਂ ਹੁਣ ਆ ਜਾ ਅੱਗੇ ਕਿ ਜਦੋਂ ਇਹਦੀ ਮੈਂ ਗੱਲ ਕਰਾਂ ਬਈ ਅਸੀਂ ਉਹਦੀ ਅੱਗ ਲਵਾਈ ਹੈ, ਜਿਹੜੇ ਦਿਨ ਅਸੀਂ ਪਰਾਲੀ ਲੈ ਕੇ ਗਏ ਹਾਂ ਟਰਾਲੀਆਂ, ਉਦੋਂ ਇੱਕ ਦਿਨ ਮੈਂ ਰਾਤ ਨੂੰ ਪਹਿਲਾਂ ਉੱਥੇ ਗਿਆ, ਮੈਨੂੰ ਜਾਂਦੇ ਨੂੰ ਰਾਤ ਨੂੰ ਗਿਆਰਾਂ ਵਜੇ ਉੱਥੇ ਥਾਣੇ ਨੇ ਮੈਨੂੰ ਪੁਲਿਸ ਨੇ ਮਤਲਬ ਨਾਕਾ ਲਾ ਕੇ ਅਰੈਸਟ ਕਰ ਲਿਆ। ਅਰੈਸਟ ਕਰ ਲਿਆ ਤੇ ਮੈਂ ਥਾਣੇ ਦੇ ਵਿੱਚ ਮਤਲਬ ਭੁੱਖ ਹੜਤਾਲ ਛੱਡਤੀ ਸ਼ੁਰੂ ਕਰਤੀ ਵੀ ਯਾਰ ਮੈਂ ਰੋਟੀ ਨਹੀਂ ਖਾਣੀ ਜਿੰਨਾ ਚਿਰ ਸਾਡੇ ਬੰਦਿਆਂ ਨੂੰ ਨਹੀਂ ਛੱਡਦੇ। ਠੀਕ ਹੈ, ਹੁਣ ਆ ਗਈ ਅਗਲੀ ਗੱਲ ਕਿ ਦੇਖੋ ਐ ਨਹੀਂ ਗੱਲ ਹੁੰਦੀ। ਗੱਲ ਤਾਂ ਜਦੋਂ ਤੁਸੀਂ ਜਿਹੜੇ ਰਾਹ ਪਾਉਂਗੇ। ਹੁਣ ਆਪਣੇ ਮੈਂ ਬਿਜਲੀ ਆ ਜੀਰੀ ਤੋਂ ਮਾੜਾ ਜਿਹਾ ਹਟ ਕੇ ਗੱਲ ਕਰਦਾ। ਹੁਣ ਆਪਣੇ ਇੱਕ ਮੌੜ ਮੰਡੀ ਦਾ ਜਿਹੜਾ ਸੀਵਰੇਜ ਹੈ ਆਵੇ, ਚਾਹੇ ਉਹ ਐਸਐਸਬੀ ਆਵੇ, ਚਾਹੇ ਚੀਫ ਆਵੇ, ਤਿੰਨਾਂ ਤੋਂ ਬਿਨਾਂ ਅਸੀਂ ਕਿਸੇ ਨੂੰ ਦੇਣਾ ਨਹੀਂ, ਉਹ ਸਾਡੇ ਕੋਲ ਆ ਕੇ ਲਿਜਾ ਸਕਦੇ ਨੇ। ਬਠਿੰਡੇ ਡੀਸੀ ਆਇਆ ਨਹੀਂ, ਅਸੀਂ ਚਾਰ ਵਜੇ ਤੱਕ ਦਾ ਸਮਾਂ ਦਿੱਤਾ, ਨਹੀਂ ਆਇਆ ਤਾਂ ਸਾਨੂੰ ਸੜਕ ਤੇ ਬੈਠਣਾ ਪਿਆ ਤੇ ਪੰਦਰਾਂ ਮਿੰਟਾਂ ਬਾਅਦ ਡੀਸੀ ਆ ਕੇ ਫਿਰ ਮੰਗ ਪੱਤਰ ਲਈ ਜਾਂਦਾ ਸਾਡਾ। ਅਸੀਂ ਟੈਂਟ ਲਾ ਲਿਆ ਵੀ ਯਾਰ ਨਹੀਂ ਜਾਂਦੇ ਓਨਾ ਚਿਰ। ਤੇ ਇਸ ਕਰਕੇ ਅੱਜ ਬੜੀ ਸਮੱਸਿਆ ਹੈਗੀ ਆਪਾਂ ਨੂੰ, ਬਹੁਤ ਸਮੱਸਿਆ ਦੇ ਵਿੱਚ ਜੂਝੋਗੇ ਤੁਸੀਂ। ਆ ਮੈਂ ਤਿੰਨ ਗੱਲਾਂ ਦੱਸੀਆਂ, ਤਿੰਨੇ ਹੋਣਗੀਆਂ ਤੁਹਾਡੇ ਨਾਲ। ਤੁਹਾਡੀ ਲੇਬਰ ਵੀ ਹੜਤਾਲ ਕਰੂ, ਆੜ੍ਹਤੀਏ ਵੀ ਹੜਤਾਲ ਕਰਨਗੇ। ਜਦੋਂ ਤੁਸੀਂ ਮਤਲਬ ਜਿਹੜੀ ਆੜ੍ਹਤੀ ਹੜਤਾਲ ਕਰਨਗੇ ਨਹੀਂ, ਸੜਕਾਂ ਤੇ ਬੈਠੋਗੇ ਜਾਂ ਕਿਸੇ ਇੰਸਪੈਕਟਰ ਨੂੰ ਘੇਰੋਗੇ ਤਾਂ ਮਤਲਬ ਖਰੀਦ ਏਜੰਸੀਆਂ ਵੀ ਹੜਤਾਲ ਕਰਨਗੀਆਂ। ਤਾਂ ਸਾਡਾ ਝੋਨਾ ਤਾਂ ਸੁੱਕਿਆ ਪਿਆ, ਸਾਡਾ ਝੋਨਾ ਰੋਜ਼ ਘਟ ਰਿਹਾ। ਸ਼ੈਲਰ ਮਾਲਕਾਂ ਨੂੰ ਤਾਂ ਮੌਜ ਬਣ ਗਈ ਨਾ। ਅੱਜ ਜੇ ਮੰਨ ਲਓ ਤੁਹਾਡਾ ਬਾਰਾਂ ਮੋਚਰ ਤੇ ਝੋਨਾ ਤੁਲਦਾ ਹੈ ਤੇ ਕੈ ਕਿਲੋ ਘਟ ਗਿਆ ਸਾਡਾ ਭਾਈ, ਕਿਉਂਕਿ ਸਤਾਰਾਂ ਤੇ ਚੱਕਣਾ ਹੈ। ਜੇ ਸਤਾਰਾਂ ਤੋਂ ਪੰਜ ਬਾਰਾਂ ਤੇ ਆ ਗਿਆ ਤਾਂ ਇੱਕ ਕਿਲੋ ਇੱਕ ਕੁਆਟਲ ਮਗਰ ਮੰਨ ਲਓ ਉੱਡ ਗਿਆ, ਪੰਜ ਕਿਲੋ ਘਟ ਗਿਆ ਨਾ ਤੁਹਾਡਾ, ਤੁਹਾਡਾ ਸੌ ਸੌ ਤੋਂ ਉੱਤੇ ਨੁਕਸਾਨ ਹੋ ਗਿਆ ਨਾ। ਤੇ ਜੇਕਰ ਸਤਾਰਾਂ ਦੀ ਬਜਾਏ ਤੁਹਾਡਾ ਅਠਾਰਾਂ ਹੈ ਤਾਂ ਸ਼ੈਲਰ ਮਾਲਕ ਉਹਦੇ ਕਹਿੰਦਾ ਵੀ ਯਾਰ ਕਿਲੋ ਦੀ ਕਾਟ ਨਾ ਤੋਲੂੰਗਾ, ਹਨਾ। ਅਸੀਂ ਤਾਂ ਕਦੇ ਇਹ ਗੱਲ ਕਹੀ ਨਹੀਂ, ਸਾਨੂੰ ਇਹ ਵੀ ਕਹਿਣੀ ਚਾਹੀਦੀ ਹੈ, ਸਾਨੂੰ ਇਹ ਵੀ ਕਰਨੀ ਚਾਹੀਦੀ ਹੈ। ਪਰ ਇਹ ਹੋਊ ਕਦੋਂ? ਜਦੋਂ ਅਸੀਂ ਚੇਤਨ ਹੋ ਗਏ ਤੇ ਸਾਰੇ ਇਕੱਠੇ ਹੋ ਗਏ, ਉਦੋਂ ਹੋ ਗਈ ਕਿ ਜੇ ਅਠਾਰਾਂ ਵਾਲਾ ਮੋਚਰ ਕਿਲੋ ਕਾਟ ਮੰਗਦਾ ਤੇ ਬਾਰਾਂ ਵਾਲਾ ਪੰਜ ਕਿਲੋ ਦੇ, ਫਿਰ ਬਾਰਾਂ ਵਾਲੇ ਨੂੰ ਪੰਜ ਕਿਲੋ ਦੇ, ਜੇ ਅਠਾਰਾਂ ਵਾਲੇ ਦਾ ਕਿਲੋ ਮੰਗਦਾ ਫਿਰ ਹੋ ਜਾਊਗਾ, ਹਨਾ, ਹੋ ਜੂ ਨਾ ਫਿਰ। ਹਾਂ, ਇਸ ਕਰਕੇ ਇੱਕ ਤਾਂ ਆਪਣੀ ਸਾਡੀ ਬੇਨਤੀ ਹੈ ਕਿ ਜਦੋਂ ਵੀ ਕਿਤੇ ਅੱਗ ਲਾਉਣੀ ਹੈ, ਇਹਦੇ ਵਿਚਾਲੇ ਅਸੀਂ ਬੇਨਤੀ ਕੀਤੀ, ਸਾਨੂੰ ਅੱਜ ਵੀ ਪਤਾ ਹੈ ਕਿ ਸਾਨੂੰ ਜੇਲ੍ਹ ਜਾਣਾ ਹੀ ਪੈਣਾ। ਸਰਕਾਰ ਨਾਲ ਭਿੜਾਂਗੇ, ਸਰਕਾਰ ਨਾਲ ਪੰਗਾ ਲਾਵਾਂਗੇ, ਚਾਹੇ ਤੁਸੀਂ ਸਾਡੇ ਨਾਲ ਹੋ ਚਾਹੇ ਅਸੀਂ ਇਕੱਲੇ ਹਾਂ, ਠੀਕ ਹੈ। ਅਸੀਂ ਇਸ ਕਰਕੇ ਬੇਨਤੀ ਕਰ ਰਹੇ ਹਾਂ ਕਿ ਯਾਰ ਸਾਡੇ ਘਰਾਂ ਦੇ ਵਿੱਚ ਸਾਡੀਆਂ ਬੀਬੀਆਂ ਬੈਠੀਆਂ ਨੇ, ਹਰੇਕ ਘਰ 'ਚ ਹੈ, ਸਾਡੀ ਮਾਤਾ ਬੈਠੀ ਹੈ, ਸਾਡੀ ਤਾਈ ਚਾਚੀ ਬੈਠੀ ਹੈ, ਸਾਡੀ ਭਰਜਾਈ ਬੈਠੀ ਹੈ, ਸਾਡੇ ਘਰ ਵਾਲੀ ਬੈਠੀ ਹੈ, ਹੈ ਕਿ ਨਹੀਂ ਹੈ ਦੱਸੋ ਸਾਨੂੰ।
ਹਨਾ? ਤਾਂ ਫਿਰ ਭਾਈ ਸਾਡੀਆਂ ਬੀਬੀਆਂ ਮੋਰਚਾ ਸਾਂਭਣਗੀਆਂ। ਹੁਣ ਬੀਬੀਆਂ ਮੋਰਚਾ ਫੇਰ ਹੀ ਸਾਂਭਣਗੀਆਂ ਨਾ, ਜਿਵੇਂ ਹੁਣ ਮੰਨ ਲਾ ਆਪਾਂ ਨੂੰ ਘੰਟਾ ਹੋ ਗਿਆ ਗੱਲਾਂ ਮਾਰੀ ਜਾਂਦੇ ਨੂੰ, ਆਪਾਂ ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢਾਂਗੇ, ਫੇਰ ਹੀ ਉਹ ਮੋਰਚਾ ਸਾਂਭਣਗੀਆਂ ਨਾ। ਜਦੋਂ ਉਹਨਾਂ ਨੂੰ ਪਤਾ ਹੀ ਨਾ ਹੋਇਆ ਕਿ ਅਸੀਂ ਸਾਡੇ ਮੂਹਰੇ ਆ ਕੇ ਤਹਿਸੀਲਦਾਰ ਖੜਾ ਹੈ ਜਾਂ ਸਾਡੇ ਮੂਹਰੇ ਆ ਕੇ ਡਿਪਟੀ ਖੜਾ ਹੈ ਤੇ ਉਹਨੂੰ ਅਸੀਂ ਗੱਲ ਕੀ ਕਹਿਣੀ ਹੈ, ਤੇ ਮੋਰਚਾ ਕਿਵੇਂ ਸੰਭਾਲਣਗੀਆਂ ਭਾਈ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਜੇ ਉਹਨਾਂ ਨੂੰ ਗੱਲ ਦਾ ਪਤਾ ਹੋਊਗਾ ਫੇਰ ਹੀ ਉਹ ਮੋਰਚਾ ਸਾਂਭਣਗੀਆਂ, ਫੇਰ ਹੀ ਉਹ ਮਤਲਬ ਜਾਣੀ ਜਿਹੜਾ ਡੀਸੀ ਨਾਲ ਕਹਿ ਲਾ, ਐਸਐਸਬੀ ਨਾਲ ਕਹਿ ਲਾ, ਡਿਪਟੀ ਨਾਲ ਕਹਿ ਲਾ, ਤੇਰਾ ਐਸਡੀਐਮ ਨਾਲ ਕਹਿ ਲਾ, ਚਾਹੇ ਐਸਐਚਓ ਨਾਲ ਕਹਿ ਲਾ, ਫੇਰ ਉਹ ਮੋਰਚਾ ਸਾਂਭਣਗੀਆਂ ਨਾ। ਉਹ ਅਸੀਂ ਇਹ ਇਹ ਗੱਲ ਵੀ ਕਰਨ ਨੂੰ ਤਿਆਰ ਨਹੀਂ। ਅਸੀਂ ਕਹਿੰਦੇ ਹਾਂ ਵੀ ਯਾਰ ਜੇ ਮੰਨ ਲਓ ਘਰ ਦੇ ਵਿੱਚ ਕਿਸੇ ਸਾਡੇ ਕਿਸਾਨ ਨੂੰ ਕੰਮ ਹੈ ਤਾਂ ਉਹ ਕਿਸਾਨ ਆਪਣੇ ਘਰੋਂ ਆਪਣੇ ਮਤਲਬ ਜਾਣੀ ਆਪਣੇ ਭਾਈ ਆਪਦੇ ਘਰੋਂ ਆਪਦੀ ਮਾਤਾ ਨੂੰ ਘੱਟੋ ਘੱਟ ਇੱਕ ਮੈਂਬਰ ਜ਼ਰੂਰ ਆਪਣੇ ਇਸ ਕੰਮ ਵਾਸਤੇ ਆਪਦਾ ਪਹਿਰਾ ਦੇਵੇ ਨਾ।
ਗਿਆਨਗਿਰੀ।